ਗੋਬਿੰਦ ਸਿੰਘ ਜੀ ਚੈਨਲ ਸਬਸਕ੍ਰਾਈਬ ਕਰ ਲਿਓ ਪਿਆਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਿਆਰਿਓ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਅਵਤਾਰ ਹੋਣਾ ਹੈ, ਉਹਨਾਂ ਦੇ ਆਉਣ ਦੀਆਂ ਨਿਸ਼ਾਨੀਆਂ ਆਪਾਂ ਕੋਸ਼ਿਸ਼ ਕਰਾਂਗੇ ਥੋੜਾ ਜਿਹਾ ਇਸ ਵਿਸ਼ੇ ਨੂੰ ਵਿਚਾਰਨ ਦੀ, ਜਿੰਨੀ ਕੁ ਸਤਿਗੁਰ ਨੇ ਸਮੱਤ ਦਿੱਤੀ ਹੈ, ਤੇ ਕੁਝ ਪੁਰਾਤਨ ਲਿਖਤਾਂ ਦੇ ਵਿੱਚੋਂ ਆਪਾਂ ਕੋਸ਼ਿਸ਼ ਕਰਾਂਗੇ ਜੋ ਸ਼ਬਦ ਬਾਖੂਬੀ ਮਿਲਦੇ ਨੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਉਣ ਦਾ ਇੱਕ ਸਮਾਂ ਹੈ। ਦਸ਼ਮੇਸ਼ ਪਿਤਾ ਜੀ ਸਰੀਰ ਰੂਪ ਕਰਕੇ ਵਾਪਸ ਆਉਣਗੇ ਤੇ ਕੁਝ ਪੁਰਾਣੀਆਂ ਲਿਖਤਾਂ ਦੇ ਵਿੱਚ ਉਹਨਾਂ ਦੇ ਆਉਣ ਦੀਆਂ ਕੁਝ ਨਿਸ਼ਾਨੀਆਂ ਦਾ ਜਿਹੜਾ ਹੈ ਸਾਫ਼-ਸਾਫ਼ ਜ਼ਿਕਰ ਹੈ। ਤੇ ਇੱਕ ਬਹੁਤ ਸੋਹਣਾ ਜ਼ਿਕਰ ਮਿਲਦਾ ਹੈ ਪੁਰਾਣੀ ਪੁਰਾਤਨ ਲਿਖਤ ਦੇ ਵਿੱਚੋਂ, ਜਿਹਦੇ ਵਿੱਚ ਕਿਹਾ ਗਿਆ ਹੈ, ਕਾਬੁਲ ਕੀ ਧਰਤੀ ਵਿਖੈ ਦਗੇ ਤੋਪ ਜਬ ਜਾਨ, ਤਭੀ ਸੱਚ ਇਹ ਸਮਝਿਓ ਹਮ ਹੈ ਪਹੁੰਚੈ ਆਨ। ਕਹਿੰਦੇ ਜਦੋਂ ਕਾਬਲ ਦੀ ਧਰਤੀ ਦੇ ਉੱਤੇ ਬੜਾ ਜੰਗ ਯੁੱਧ ਹੋਏਗਾ, ਤਦੋਂ ਇਹ ਸਮਝ ਲਿਆ ਕਿ ਅਸੀਂ ਉਦੋਂ ਆਉਣਾ ਹੈ, ਅਸੀਂ ਆ ਚੁੱਕੇ ਹੋਵਾਂਗੇ। ਸੰਮਤ ਨੌ ਨਵੇਂ ਮੱਧ ਵਿਖੈ, ਸੰਮਤ ਨੌ ਨਵੇਂ ਤੇ ਜਾਗੇ ਖਾਲਸਾ ਨਿਹੰਗ, ਉਦੋਂ ਨਿਹੰਗ ਸਿੰਘ ਖਾਲਸਾ ਜਿਹੜੀਆਂ ਫੌਜਾਂ ਨੇ ਉਹ ਵੱਡੇ ਪੱਧਰ ਤੇ ਜਾਗਣਗੀਆਂ। ਦਿਨ ਨੌ ਨਵੇਂ ਹੋਏਗਾ ਦਿੱਲੀ ਤਖਤ ਮੇ ਜੰਗ, ਦਿੱਲੀ ਦੇ ਵਿੱਚ ਵੀ ਜੰਗ ਹੋਏਗਾ, ਯੁੱਧ ਹੋਏਗਾ। ਤਬ ਨਿਸ਼ਾਨ ਸੀ ਤਬ ਨਿਸ਼ਾਨ ਚੀ ਚੱਲੇਂਗੇ ਰੱਖ ਨਗਾਰੇ ਚੋਟ। ਉਦੋਂ ਨਿਸ਼ਾਨ ਚੀ ਜਿਹੜੇ ਸਿੰਘ ਹੋਣਗੇ ਨਾ, ਜਿਵੇਂ ਤੁਸੀਂ ਵੇਖਿਆ ਹੋਏਗਾ ਕਿ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਘੋੜਿਆਂ ਤੇ ਨਿਸ਼ਾਨ ਸਾਹਿਬ ਲੈ ਕੇ ਤੁਰਦੀਆਂ ਨੇ, ਤੇ ਪਿਆਰਿਓ ਉਹ ਨਿਸ਼ਾਨ ਸਾਹਿਬ ਉਹਨਾਂ ਨੂੰ ਨਿਸ਼ਾਨਚੀ ਸਿੰਘ ਕਿਹਾ ਜਾਂਦਾ ਹੈ। ਉਸ ਤਰ੍ਹਾਂ ਨਗਾਰਿਆਂ ਤੇ ਚੋਟਾਂ ਲਾਉਂਦੇ ਹੋਏ ਤੇ ਨਿਸ਼ਾਨ ਸਾਹਿਬ ਘੋੜਿਆਂ ਤੇ ਲੈ ਕੇ ਤੇ ਨਿਹੰਗ ਸਿੰਘ ਫੌਜਾਂ ਅੱਗੇ ਅੱਗੇ ਜਾਣਗੀਆਂ। ਤੇ ਅੱਗੇ ਕਹਿੰਦੇ ਨੇ, ਤਬੇ ਖਾਲਸਾ ਲੜੇਗਾ ਰੱਖ ਅਕਾਲ ਕੀ ਓਟ। ਫਿਰ ਉਹਨਾਂ ਲੋਕਾਂ ਦੇ ਨਾਲ ਯੁੱਧ ਹੋਏਗਾ ਜਿਹੜੇ ਲੋਕ ਸਤਿਗੁਰ ਦੀ ਰਜ਼ਾ ਤੋਂ ਬਾਹਰ ਹੋਣਗੇ, ਜਿਹੜੇ ਲੋਕਾਂ ਦੇ ਨਾਲ ਮੁਕਾਬਲਾ ਹੋਏਗਾ ਉਹ ਲੋਕ ਹੋਣਗੇ ਜਿਹੜੇ ਗੁਰੂ ਦੀ ਰਜ਼ਾ ਤੋਂ ਪਰੇ ਹੋਣਗੇ। ਤੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਹਿਮਤ ਪਿਆਰਿਓ ਉਹਨਾਂ ਖਾਲਸਿਆਂ ਤੇ ਉਹਨਾਂ ਸਿੰਘਾਂ ਤੇ ਵਰਤੇਗੀ ਜਿਹੜੇ ਕਿ ਗੁਰੂ ਕੇ ਲਾਡਲੇ ਹੋਵਣਗੇ, ਜਿਨ੍ਹਾਂ ਨੇ ਪੰਥ ਦੇ ਲਈ ਲੜਾਈ ਲੜਨੀ ਹੈ। ਸਤਿਗੁਰ ਕਹਿੰਦੇ ਨੇ ਜਿੱਥੇ ਕਿ ਫਿਰੋਜ਼ਪੁਰ ਕੀਓ ਸ਼ਿਕਾਰਾ, ਲਾਹੌਰ ਸ਼ਹਿਰ ਜਾਏਗਾ ਮਾਰਾ। ਫਿਰੋਜ਼ਪੁਰ ਦਾ ਵੀ ਨੁਕਸਾਨ ਹੋਣਾ ਹੈ, ਲਾਹੌਰ ਸ਼ਹਿਰ ਦਾ ਵੀ ਨੁਕਸਾਨ ਬਹੁਤਾ ਹੋਣਾ ਹੈ। ਸਹਾਰਨਪੁਰ ਮਾਰੇ ਜੈਕਾਰਾ, ਤਬ ਚੜੇ ਖਾਲਸਾ ਬੇਸ਼ੁਮਾਰਾ। ਦਿੱਲੀ ਦੇ ਵਿੱਚ ਬਹੁਤ ਵੱਡੇ ਜਿਹੜੇ ਜੈਕਾਰੇ ਗੂੰਜਣਗੇ, ਖਾਲਸਾ ਬੇਸ਼ੁਮਾਰ ਚੜ੍ਹ ਕੇ ਆਵੇਗਾ। ਚਤੁਰ ਜੋ ਜਨ ਦਿੱਲੀ ਰਹੇ, ਰਾਜਾ ਤਜੇ ਪ੍ਰਾਣ। ਜਿਹੜਾ ਕਿ ਦਿੱਲੀ ਦੇ ਵਿੱਚ ਚਤੁਰ ਰਾਜਾ ਹੋਏਗਾ ਤੇ ਬੜਾ ਆਪਣੇ ਆਪ ਨੂੰ ਚਲਾਕ ਸਮਝਦਾ ਹੋਏਗਾ, ਉਹਦੇ ਪ੍ਰਾਣ ਜਿਹੜੇ ਨੇ ਉਦੋਂ ਚਲੇ ਜਾਣਗੇ, ਉਹ ਆਪਣੇ ਪ੍ਰਾਣ ਛੱਡ ਦੇਗਾ ਇਹ ਸਭ ਕੁਝ ਦੇਖ ਕੇ, ਕਿਉਂਕਿ ਉਹਨੂੰ ਆਪਦੀ ਸੱਤਾ ਖੁੱਸ ਜਾਣ ਦਾ ਜਿਹੜਾ ਹੈ ਉਹ ਡਰ ਸਤਾਵੇਗਾ। ਰਾਜ ਕਰੇਗਾ ਖਾਲਸਾ, ਸਭ ਜਗ ਕਰੇ ਸਲਾਮ। ਉਦੋਂ ਖਾਲਸੇ ਦਾ ਰਾਜ ਹੋਣਾ ਹੈ ਤੇ ਪਿਆਰਿਓ ਸਾਰਾ ਜੱਗ ਜਿਹੜਾ ਹੈ ਉਹ ਸਲਾਮਾਂ ਕਰੇਗਾ, ਸਾਰੇ ਜਗਤ ਨੇ ਸਲਾਮਾਂ ਕਰਨੀਆਂ ਨੇ। ਇਸ ਦਾ ਮਤਲਬ ਕਿ ਖਾਲਸੇ ਦਾ ਰਾਜ ਦੁਬਾਰਾ ਜ਼ਰੂਰ ਆਵੇਗਾ, ਖਾਲਸਾ ਰਾਜ ਦੁਬਾਰਾ ਜ਼ਰੂਰ ਕਰੇਗਾ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਖੁਦ ਆਉਣਗੇ ਤੇ ਅਗਵਾਈ ਕਰਨਗੇ। ਤੇ ਪਿਆਰਿਓ ਖਾਲਸੇ ਪੰਥ ਨੂੰ ਇੱਕ ਰਾਹ ਦਿਖਾਉਣ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਨੇ ਇੱਕ ਵਾਰੀ ਜ਼ਰੂਰ ਆਉਣਾ ਹੈ। ਇੱਥੋਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।